ਅੱਜ ਦਿੱਲੀ ਦੇ ਵਿੱਚ ਇਲੈਕਸ਼ਨਾਂ ਦੀ ਜਿਹੜੀ ਹੈ ਕਾਊਂਟਿੰਗ ਚੱਲ ਰਹੀ ਸੀਗੀ ਤੇ ਉੱਥੇ ਹੀ ਅਰਵਿੰਦ ਕੇਜਰੀਵਾਲ ਜਿਹੜੇ ਸਾਬਕਾ ਸੀਐਮ ਸਨ ਔਰ ਸਾਬਕਾ ਡਿਪਟੀ ਸੀਐਮ, ਉਹਨਾਂ ਦੀ ਹਾਰ ਹੋਈ ਹੈ। ਇਸ ਤੇ ਅਸੀਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਬੀਜੇਪੀ ਦੇ ਆਗੂ ਜਿਹੜੇ ਬਾਗਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪਰਮਜੀਤ ਬਾਗਾ ਜੀ, ਜਿਹੜਾ ਕਿ ਅੱਜ ਵੱਡੀ ਹਾਰ ਹੋਈ ਹੈ ਅਰਵਿੰਦ ਕੇਜਰੀਵਾਲ ਦੀ, ਕਿਵੇਂ ਦੇਖਦੇ ਹੋ ਉਸ ਨੂੰ ਕਿ ਆਪ ਦੀ ਸਰਕਾਰ ਜਿਹੜੀ ਆ ਵਾਅਦੇ ਕੀਤੇ ਸੀ, ਉਹ ਵਾਅਦੇ ਤੇ ਝੂਠੇ ਉਤਰੀ ਹੈ?
ਨਮਸਕਾਰ। ਪਹਿਲਾਂ ਤਾਂ ਮੈਂ ਜੋ ਦਿੱਲੀ ਦੇ ਵੋਟਰ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਹਨੇ ਕਿ ਆਪਣੀ ਕੀਮਤੀ ਵੋਟ ਪਾ ਕੇ ਭਾਜਪਾ ਨੂੰ ਲੈ ਕੇ ਆਂਦਾ ਤੇ ਜੋ ਕੇਜਰੀਵਾਲ ਦੀ ਹਾਰ, ਜੋ ਝੂਠ ਉਹ ਪਬਲਿਕ ਦੇ ਸਾਹਮਣੇ ਆਇਆ। ਤੇ ਆਪਾਂ ਇਹ ਕਹਾਂਗੇ ਜੋ ਕੇਜਰੀਵਾਲ ਨੇ ਇੰਨੇ ਝੂਠੇ ਵਾਅਦੇ ਕੀਤੇ ਆ ਲੋਕਾਂ ਦਾ ਵੀ, ਇਹਨੇ ਇੱਕ ਮੁੱਦਾ ਬਣਾਇਆ ਸੀਗਾ ਵੀ ਅਸੀਂ ਹਰ ਦੇ ਝਾੜੂ ਦਾ ਐਂ ਫੇਰਾਂਗੇ, ਪਰ ਇਹਨਾਂ ਦਾ ਝਾੜੂ ਇਹਨਾਂ ਤੇ ਹੀ ਫਿਰ ਗਿਆ।
ਜੀ, ਕੀ ਲੱਗਦਾ ਜੋ ਇਹਨਾਂ ਨੇ ਵਾਅਦੇ ਕੀਤੇ ਸੀ 1100 ਰੁਪਏ ਮਹਿਲਾ ਨੂੰ ਦਵਾਂਗੇ, ਤੇ ਦਿੱਲੀ 'ਚ ਵੀ ਵਾਅਦਾ ਕੀਤਾ ਸੀ ਇੱਕ, ਪਹਿਲੇ ਪੰਜਾਬ 'ਚ ਵਾਅਦਾ ਕੀਤਾ ਗਿਆ 1100 ਦਾ, ਉਸ ਤੋਂ ਬਾਅਦ ਦਿੱਲੀ 'ਚ ਵਾਅਦਾ ਕੀਤਾ ਗਿਆ 2100 ਰੁਪਏ ਦਵਾਂਗੇ। ਕੀ ਲੱਗਦਾ ਕਿ ਲੋਕਾਂ ਨੇ ਇਹਨਾਂ ਦੇ ਵਾਅਦੇ ਦੇ ਉੱਤੇ ਜਿਹੜਾ ਖਰੇ ਨਹੀਂ ਉਤਰੇ, ਇਸ ਕਰਕੇ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ?
ਬਿਲਕੁਲ ਸਹੀ ਆ। ਇਹ ਜਿੰਨੇ ਵੀ ਇਹਨੇ ਵਾਅਦੇ ਕੀਤੇ ਆ, ਦਿੱਲੀ ਦੇ ਵਿੱਚ ਕਿਹਾ 1100 ਰੁਪਇਆ, ਪੰਜਾਬ ਦੇ ਵਿੱਚ 1000 ਰੁਪਇਆ, ਪਰ ਕਿਸੇ ਵੀ ਲੇਡੀਜ਼ ਨੂੰ ਇਹਨੇ ਇੱਕ ਵੀ ਰੁਪਇਆ ਨਹੀਂ ਪਾਇਆ। ਤੇ ਉਹਦੇ ਕਰਕੇ ਲੋਕ ਇਹਨਾਂ ਤੋਂ ਅੱਕ ਗਏ ਸੀਗੇ ਵੀ ਅਸੀਂ ਇਹਨਾਂ ਤੋਂ ਵੋਟ ਨਹੀਂ ਪਾਉਣੀ। ਤੇ ਪੰਜਾਬ ਦਿੱਲੀ ਦੇ ਵਿੱਚ ਇੰਨਾ ਗੰਦ ਪਾਇਆ ਹੋਇਆ ਸੀਗਾ ਇਹਨੀ, ਹਰ ਇੱਕ ਮੋੜ ਤੇ, ਗਲੀ ਦੇ ਨੁੱਕੜ ਤੇ ਗੰਦ ਨਾਲ ਭਰੀ ਹੋਈ ਸੀਗੀ। ਇਹਨੇ ਇੱਕ ਦਿੱਲੀ ਦਾ ਨਾਂ ਰੱਖਿਆ ਸੀ ਸਮਾਰਟ ਸਮਾਰਟ ਦਿੱਲੀ। ਪਰ ਸਮਾਰਟ ਨਹੀਂ ਸੀ, ਉਹਨੂੰ ਆਪਾਂ ਕਹਿ ਸਕਦੇ ਇੱਕ ਗੰਦੀ ਦਿੱਲੀ ਕਹਿ ਸਕਦੇ ਸੀਗੇ। ਤੇ ਪਰ ਹੁਣ ਭਾਜਪਾ ਆ ਗਈ ਹੈ ਤੇ ਭਾਜਪਾ ਉਸ ਨੂੰ ਸਮਾਰਟ ਸਮਾਰਟ ਦਿੱਲੀ ਬਣਾ ਕੇ ਰਵੇਗੀ।
ਦਿੱਲੀ ਮਾਡਲ ਦੀ ਗੱਲ ਕਰਦੇ ਸੀਗੇ ਕਿ ਦਿੱਲੀ ਮਾਡਲ, ਦਿੱਲੀ ਦੇ ਵਿੱਚ ਜਿਹੜੇ ਆ ਸਮਾਰਟ ਸਕੂਲ ਦਿੱਤੇ ਗਏ ਆ, ਸਮਾਰਟ ਹਸਪੀਟਲ ਜਿਹੜੇ ਆ ਸਰਕਾਰੀ ਦਿੱਤੇ ਗਏ ਆ, ਤੇ ਉਸ ਨੂੰ ਲੈ ਕੇ ਪੰਜਾਬ 'ਚ ਵੀ ਇਹਨਾਂ ਨੇ ਚੋਣ ਜਿੱਤੇ। ਹੁਣ ਕੀ ਲੱਗਦਾ ਦਿੱਲੀ ਵਾਲਿਆਂ ਨੂੰ ਦਿੱਲੀ ਮਾਡਲ ਹੀ ਨਹੀਂ ਪਸੰਦ ਆਇਆ?
ਬਿਲਕੁਲ ਸਹੀ ਆ। ਜਿਸ ਤਰ੍ਹਾਂ ਇਹਨੇ ਕਿਹਾ ਸੀਗਾ ਵੀ ਸਾਡੇ ਦਿੱਲੀ ਦੇ ਵਿੱਚ ਅਸੀਂ ਬਹੁਤ ਵਧੀਆ ਮਾਡਲ ਤੇ ਤਰੀਕੇ ਨਾਲ ਸਕੂਲ ਬਣਾਏ ਆ, ਹਸਪੀਟਲ ਬਣਾਏ ਆ, ਪਰ ਕਿਤੇ ਕੁਝ ਨਹੀਂ ਸੀਗਾ। ਤੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਇਹ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਇਹ ਪਾਰਟੀ ਆਈ ਹੈ ਜਿੰਨੇ ਜ਼ੋਰ ਨਾਲ, ਤੇ ਉਨੇ ਹੀ ਜ਼ੋਰ ਨਾਲ ਇਹ ਪਾਰਟੀ ਲੋਕਾਂ ਨੇ ਘੱਲ ਦਿੱਤੀ, ਵਾਪਸ ਕਰ ਦਿੱਤੀ ਹੈ। ਇਹਨਾਂ ਦਾ ਝਾੜੂ ਇਹਨਾਂ ਨੂੰ ਵਾਪਸ ਕਰ ਦਿੱਤਾ।
ਜੀ, ਕੀ ਲੱਗਦਾ ਕਿ ਜੇ ਤੁਹਾਡੀ ਸਰਕਾਰ ਉੱਥੇ ਬਣਦੀ ਹੈ, ਬੀਜੇਪੀ ਦੀ ਸਰਕਾਰ, ਹੁਣ ਸੀਐਮ ਬਣ ਜਾਣਾ ਬੀਜੇਪੀ ਦਾ, ਕੀ ਲੱਗਦਾ ਕਿ ਸੁਧਾਰ ਹੋਵੇਗਾ ਜੋ ਬੀਜੇਪੀ ਦੇ ਹੋਣ ਉੱਥੇ ਦਿੱਲੀ ਦਾ ਸੁਧਾਰ ਹੋਣ ਵਾਲਾ, ਕੀ ਸੁਧਾਰ ਹੋਵੇਗਾ?
ਇਹਦੇ ਵਿੱਚ ਤਾਂ ਕੋਈ ਦੋ ਰਾਏ ਹੈ ਨਹੀਂ। ਯੂਪੀ ਦੇ ਵਿੱਚ ਸਾਡੇ ਯੂਪੀ ਦੇ ਵਿੱਚ ਯੂਪੀ ਦਾ ਇੰਨਾ ਸੁਧਾਰ ਕੀਤਾ ਗਿਆ ਤੇ ਦਿੱਲੀ ਦੇ ਵਿੱਚ ਵੀ ਸੁਧਾਰ ਹੋਵੇਗਾ। ਦਿੱਲੀ ਦੇ ਵਿੱਚ ਜੋ ਇਹਨੇ ਵਾਅਦੇ ਕੀਤੇ ਸੀਗੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਕੇਜਰੀਵਾਲ ਨੇ, ਪਰ ਉਹ ਵਾਅਦੇ ਸਾਡੀ ਆਮ ਆਦਮੀ ਪਾਰਟੀ ਭਾਜਪਾ ਸਰਕਾਰ ਆ, ਉਹ ਉਹਨਾਂ ਨੂੰ ਪੂਰੇ ਪੂਰੇ ਕਰੇਗੀ, ਜੋ ਦਿੱਲੀ ਦੇ ਵਿੱਚ ਸਮਾਰਟ ਸਕੂਲ ਬਣਾਵੇਗੀ, ਹਸਪੀਟਲ ਵਧੀਆ ਬਣਾਵੇਗੀ, ਸੜਕਾਂ ਪੱਕੀਆਂ ਕਰੇਗੀ ਜੋ ਸੜਕਾਂ ਖਰਾਬ ਹੈ, ਹਰ ਚੀਜ਼ ਉਸ ਨੂੰ ਸਮਾਰਟ ਦਿੱਲੀ ਬਣਾਵੇਗੀ। ਜਿਵੇਂ ਕਿ ਆਪਾਂ ਵਧੀਆ ਚੀਜ਼ ਚਾਹੁੰਦੇ ਆ, ਉਹ ਉੱਥੇ ਦਿੱਲੀ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਬਣੇਗੀ।
ਜਿਹੜਾ ਗੰਦੇ ਪਾਣੀ ਦੀ ਸਮੱਸਿਆ ਤੋਂ ਹੱਲ ਕੀਤਾ ਜਾਵੇਗਾ? ਗੰਦੇ ਪਾਣੀ ਦੀ ਸਮੱਸਿਆ ਬਹੁਤ ਹੈ। ਕੇਜਰੀਵਾਲ ਤਾਂ ਬਹੁਤ ਵਾਅਦੇ ਕਰਦੇ ਸੀ ਕਿ ਗੰਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਉਹ ਕਾਫੀ ਕਹਿੰਦੇ ਸੀ, ਅਸੀਂ ਲੋਕਾਂ ਨੂੰ ਚੰਗਾ ਪਾਣੀ ਦੇ ਰਹੇ ਹਾਂ, ਪਰ ਉੱਥੇ ਗੰਦਾ ਪਾਣੀ ਬਹੁਤ ਦੇਖਣ ਨੂੰ ਮਿਲ ਰਿਹਾ, ਲੋਕਾਂ ਨੂੰ ਗੰਦਾ ਪਾਣੀ ਪੀਣ ਨੂੰ ਬਹੁਤ
ਮੈਂ ਤੁਹਾਡੀ ਇਹੀ ਗੱਲ ਕਰ ਰਿਹਾ, ਜਵਾਬ ਦੇ ਰਿਹਾ। ਕੇਜਰੀਵਾਲ ਨੇ ਇਲੈਕਸ਼ਨ ਹੋਣ ਤੋਂ ਪਹਿਲਾਂ ਇੱਕ ਬਿਆਨ ਦਿੱਤੇ ਸੀਗੇ ਕਿ ਇਹਨੀ ਦਿੱਲੀ ਦੇ ਪਤਾ ਨਹੀਂ ਕਿਹੜੀ ਨਦੀ ਆਉਂਦੀ ਹੈ, ਉਹਦੇ ਵਿੱਚ ਇਹਨੀ ਜ਼ਹਿਰ ਮਿਲਾ ਦਿੱਤੀ ਹੈ।
ਬਿਲਕੁਲ ਬਿਲਕੁਲ
ਤੇ ਬਾਰਡਰ ਤੇ ਉਹ ਜ਼ਹਿਰ ਰੋਕ ਦਿੱਤੀ ਗਈ।
ਬਿਲਕੁਲ, ਬਿਲਕੁਲ।
ਕੀ ਇਹਨਾਂ ਨੂੰ ਪਤਾ ਸੀ ਕਿ ਭਈ ਉਹ ਜ਼ਹਿਰ ਇਸ ਜਗ੍ਹਾ ਤੇ ਜ਼ਹਿਰ ਮਿਲੀ ਹੋਈ ਆ, ਅਸੀਂ ਤਾਂ ਪਾਣੀ ਰੋਕ ਲਈਏ? ਅਗਰ ਜ਼ਹਿਰ ਮਿਲਾਉਂਦੇ ਆ ਤਾਂ ਹਰ ਇੱਕ ਪੂਰੇ ਪਾਣੀ ਵਿੱਚ ਹੀ ਮਿਕਸ ਹੋਵੇਗੀ। ਬਿਲਕੁਲ ਇਹਨਾਂ ਦੇ ਝੂਠੇ ਬਿਆਨ ਆ। ਤੇ ਹੁਣ ਇਹਨਾਂ ਨੂੰ ਇੱਕ ਹੀ ਨਹੀਂ ਹੁਣ ਮੁੱਦਾ ਬਣਾਉਣਾ ਆ ਕਿ ਇਹਨੇ ਈਵੀਐਮ ਹੈਕ ਕੀਤੀ ਆ। ਪੰਜਾਬ ਦੇ ਵਿੱਚ ਐਮਪੀ ਇਲੈਕਸ਼ਨ ਹੋ ਕੇ ਗਈ ਆ, ਉਦੋਂ ਨਹੀਂ ਇਹਨਾਂ ਦੀ ਸਾਡੀ ਬੀਜੇਪੀ ਪਾਰਟੀ ਨੇ ਈਵੀਐਮ ਹੈਕ ਕੀਤੀ। ਇੰਨੇ ਇਲੈਕਸ਼ਨ ਹੋਏ ਆ ਇਹਨਾਂ ਦੇ ਜਿੱਤੇ। ਜਦੋਂ ਮੰਨ ਲਓ ਜਦੋਂ ਇਹ ਜਿੱਤ ਜਾਂਦੀ ਜਾਂ ਕਾਂਗਰਸ ਪਾਰਟੀ ਜਿੱਤਦੀ, ਤਾਂ ਈਵੀਐਮ ਹੈਕ ਨਹੀਂ ਹੋਣੀ ਸੀਗੀ।
ਜੀ, ਕਾਂਗਰਸ ਦੀ ਵੀ ਗੱਲ ਕਰ ਲਈਏ, ਕਾਂਗਰਸ ਨੂੰ ਵੀ, ਕਾਂਗਰਸ ਤਾਂ ਬਿਲਕੁਲ ਪਿਛੜਦੀ ਹੋਈ ਨਜ਼ਰ ਆਈ ਹੈ, ਇੱਕ ਵੀ ਸੀਟ ਨਹੀਂ ਮਿਲੀ ਕਾਂਗਰਸ ਨੂੰ।
ਉਹ ਵੀ ਉਹਨਾਂ ਦੇ ਜੋ ਝੂਠੇ ਵਾਅਦੇ ਜੋ ਕਰਦੇ ਪਏ ਆ, ਅਸੀਂ ਇਹ ਕੀਤਾ, ਉਹ ਵੀ ਜ਼ਿਆਦਾ ਨਹੀਂ ਹੁਣ ਇਹਨੇ ਉਹ ਲੈ ਕੇ ਤੁਰਦੇ ਆ ਸੰਵਿਧਾਨ ਨੂੰ, ਜੋ ਕਿ ਆਪਣੇ ਸਾਡੇ ਭਾਜਪਾ ਦੀ ਸਰਕਾਰ ਆ, ਉਹ ਸੰਵਿਧਾਨ ਨੂੰ, ਸੰਵਿਧਾਨ ਦੇ ਤਰੀਕੇ ਜੋ ਸੰਵਿਧਾਨ ਲਿਖਿਆ ਆ ਉਹਦੇ ਹਿਸਾਬ ਨਾਲ ਚੱਲ ਰਹੀ ਹੈ।
ਜੀ, ਇਹ ਸਨ ਸਾਡੇ ਨਾਲ ਜਿਹੜੇ ਬਾਗਾ ਜੀ, ਬੀਜੇਪੀ ਦੇ ਆਗੂ, ਤੇ ਉਹਨਾਂ ਨੇ ਕਿਹਾ ਕਿ ਜਿਹੜਾ ਹਾਰ ਹੋਈ ਹੈ, ਜਿਹੜੇ ਇਹਦੇ ਵੱਲੋਂ ਝੂਠੇ ਵਾਅਦੇ ਜਿਹੜੇ ਦਿੱਲੀ ਦੇ ਸੀਐਮ ਵੱਲੋਂ ਕੀਤੇ ਗਏ, ਸਾਬਕਾ ਸੀਐਮ ਅਰਵਿੰਦ ਕੇਜਰੀਵਾਲ ਵੱਲੋਂ ਕੀਤੇ ਗਏ ਸੀ, ਉਸ ਦੀ ਹਾਰ ਜਿਹੜੀ ਹੈ ਦੇਖਣ ਨੂੰ ਮਿਲੀ ਹੈ।